ਨਿੱਕੇ ਨਿੱਕੇ ਮਾਸੂਮ ਬੱਚਿਆਂ ਦੇ ਵਿੱਚ ਮਾਪਿਓ ਦੇ ਸਾਹ ਵਸੇ ਹੁੰਦੇ ਨੇ, ਪਰ ਜਦੋਂ ਇਹਨਾਂ ਬੱਚਿਆਂ ਨੂੰ ਮਾੜੀ ਜਿਹੀ ਆਂਚ ਵੀ ਆਉਂਦੀ ਹੈ ਤਾਂ ਮਾਪਿਓ ਦੇ ਸਾਹ ਥਾਏਂ ਨਿਕਲ ਜਾਂਦੇ ਨੇ। ਪਰ ਇੱਥੇ ਤਾਂ ਇੱਕ ਮਾਸੂਮ ਜਿਹੀ ਬੱਚੀ ਦੀ ਬੜੀ ਹੀ ਬੇਰਹਿਮੀ ਦੇ ਨਾਲ ਜਾਨ ਗਈ ਹੈ, ਜਿਸ ਤੋਂ ਬਾਅਦ ਇਹ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ। ਸਕੂਲ ਬੱਸ ਦੀ ਲਪੇਟ ਦੇ ਵਿੱਚ ਆਉਣ ਦੇ ਨਾਲ ਇੱਕ ਚਾਰ ਸਾਲ ਦੀ ਮਾਸੂਮ ਬੱਚੀ ਦੀ ਜਾਨ ਗਈ ਹੈ। ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਦੇਖਣ ਵਾਲਿਆਂ ਦੇ ਰੌਂਗਟੇ ਖੜ੍ਹੇ ਹੋ ਗਏ। ਸੋਮਵਾਰ ਸਵੇਰੇ ਆਦਮਪੁਰ ਸ਼ਹਿਰ ਦੇ ਇੱਕ ਨਿੱਜੀ ਸਕੂਲ ਦੇ ਅੰਦਰ ਸਕੂਲ ਬੱਸ ਦੀ ਟੱਕਰ ਲੱਗਣ ਦੇ ਨਾਲ ਇਸ ਚਾਰ ਸਾਲ ਦੀ ਮਾਸੂਮ ਬੱਚੀ ਦੀ ਜਾਨ ਗਈ ਹੈ, ਜਿਸ ਦੀ ਪਹਿਚਾਣ ਕੀਰਤ ਕੌਰ ਦੇ ਵਜੋਂ ਕੀਤੀ ਗਈ ਹੈ। ਕੁੜੀ ਸਕੂਲ ਦੇ ਵਿੱਚ ਯੂਕੇਜੀ ਕਲਾਸ ਦੇ ਵਿੱਚ ਪੜ੍ਹਦੀ ਸੀ। ਕੁੜੀ ਬੱਸ ਦੇ ਅੱਗੋਂ ਲੰਘ ਰਹੀ ਸੀ, ਪਰ ਡਰਾਈਵਰ ਨੇ ਉਸ ਨੂੰ ਨਹੀਂ ਦੇਖਿਆ। ਬੱਸ ਦਾ ਅਗਲਾ ਟਾਇਰ ਕੁੜੀ ਦੇ ਉੱਪਰੋਂ ਦੀ ਲੰਘ ਗਿਆ ਅਤੇ ਹਾਦਸੇ ਤੋਂ ਬਾਅਦ ਜਦੋਂ ਇਸ ਮਾਸੂਮ ਬੱਚੀ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਵੀ ਜਵਾਬ ਦੇ ਦਿੱਤਾ ਗਿਆ। ਸਕੂਲ ਦੇ ਅੰਦਰ ਲਾਪਰਵਾਹੀ ਕਾਰਨ ਬੱਚੀ ਦੀ ਜਾਨ ਗਈ ਹੈ। ਬੱਚੀ ਦੇ ਪਰਿਵਾਰਕ ਮੈਂਬਰਾਂ ਅਤੇ ਸਥਾਨਕ ਲੋਕਾਂ ਨੇ ਜਲੰਧਰ ਹੁਸ਼ਿਆਰਪੁਰ ਹਾਈਵੇ ਤੇ ਧਰਨਾ ਪ੍ਰਦਰਸ਼ਨ ਕੀਤਾ ਹੈ। ਇਸ ਸਮੇਂ ਇਹ ਲੋਕ ਮੰਗ ਕਰ ਰਹੇ ਨੇ ਕਿ ਲਾਪਰਵਾਹੀ ਦੇ ਲਈ ਬੱਸ ਡਰਾਈਵਰ ਤੋਂ ਇਲਾਵਾ ਸਕੂਲ ਪ੍ਰਬੰਧਨ ਦੇ ਵਿਰੁੱਧ ਵੀ ਮਾਮਲਾ ਦਰਜ ਕੀਤਾ ਜਾਵੇ। ਲੋਕ ਹੜਤਾਲ ਤੇ ਬੈਠੇ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਇਹੋ ਜਿਹੀ ਇੱਕ ਘਟਨਾ ਕੁਝ ਸਮਾਂ ਪਹਿਲਾਂ ਲੁਧਿਆਣੇ ਤੋਂ ਵੀ ਸਾਹਮਣੇ ਆਈ ਸੀ, ਜਿੱਥੇ ਸਕੂਲ ਦੇ ਅੰਦਰ ਹੀ ਇੱਕ ਮਾਸੂਮ ਬੱਚੀ ਦੇ ਉੱਪਰੋਂ ਦੀ ਸਕੂਲ ਡਰਾਈਵਰ ਦੇ ਵੱਲੋਂ ਹੀ, ਬੱਸ ਡਰਾਈਵਰ ਦੇ ਵੱਲੋਂ ਹੀ ਗੱਡੀ ਲੰਘਾ ਦਿੱਤੀ ਗਈ ਸੀ ਅਤੇ ਉਸ ਤੋਂ ਬਾਅਦ ਉਸ ਮਾਸੂਮ ਦੀ ਜਾਨ ਗਈ ਸੀ। ਰੋ ਰੋ ਕੇ ਮਾਪਿਓ ਦੱਸ ਰਹੇ ਸੀ ਕਿ ਇਹ ਸਾਰਾ ਕੁਝ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਇਆ ਹੋਣਾ ਹੈ, ਪਰ ਸਕੂਲ ਪ੍ਰਬੰਧਨ ਦੇ ਵੱਲੋਂ ਉਹ ਸੀਸੀਟੀਵੀ ਨੂੰ ਡਿਲੀਟ ਕਰ ਦਿੱਤਾ ਗਿਆ। ਤੇ ਇੱਧਰ ਹੁਣ ਬਿਲਕੁਲ ਇਹੋ ਜਿਹੀ ਹੀ ਘਟਨਾ ਜਲੰਧਰ ਦੇ ਵਿਖੇ ਵੀ ਵਾਪਰੀ ਹੈ, ਜਿੱਥੇ ਛੋਟੀ ਜਿਹੀ ਮਾਸੂਮ ਬੱਚੀ ਦੀ ਜਾਨ ਸਕੂਲ ਦੇ ਅੰਦਰ ਗਈ ਹੈ, ਉਹ ਵੀ ਡਰਾਈਵਰ ਦੀ ਅਣਗਹਿਲੀ ਦੇ ਕਾਰਨ।
ਉਸ ਤੇ ਜੋ ਉਹੀ ਡਰਾਈਵਰ ਸੀ, ਉਸ ਡਰਾਈਵਰ ਨੇ ਕੁੜੀ ਦਾ ਲੰਘਣ ਲੱਗੀ, ਕੁੜੀ ਥੱਲੇ ਦੇ ਕੇ ਮਾਰਤੀ। ਨਾ ਉਹ ਸਕੂਲ ਬੰਦ ਕਰਨ ਡਏ ਆ, ਨਾ ਉਹ ਸਕੂਲ ਦੇ ਜਿਹੜਾ ਡਰਾਈਵਰ ਸੀ ਉਹਨੂੰ ਅਰੈਸਟ ਕਰਨ ਡਏ ਆ। ਇਸ ਕਰਕੇ ਅਸੀਂ ਇੱਥੇ ਉਸ
ਸਵੇਰ ਦੇ ਭਾਜੀ ਅੱਠ ਵਜੇ ਦੇ ਬੰਦੇ ਖੜੇ ਆ, ਨਾ ਸਕੂਲ ਅੱਧੇ ਤੱਕ ਬੰਦ ਕੀਤਾ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ, ਜਦ ਤੱਕ ਸਕੂਲ ਨਹੀਂ ਖੁੱਲੂਗਾ, ਜਦ ਤੱਕ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ।
ਸਾਰੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਹੈਗਾ ਤੇ ਜੋ ਹੈਗਾ ਜੀ ਐਜ਼ ਪਰ ਲਾਅ ਲੜਕੀ ਦਾ ਜਿਹੜੇ ਵਾਰਸ ਹੈਗੇ ਆ, ਉਹ ਥਾਣੇ ਪਹੁੰਚ ਚੁੱਕਿਆ, ਉਹਨਾਂ ਦੇ ਬਿਆਨ ਲਏ ਜਾ ਰਹੇ ਆ। ਠੀਕ ਹੈ ਜੀ, ਜੋ ਮੈਂਡੇਟ ਦਾ ਬਣਦਾ ਜੀ ਉਹਦੇ ਮੁਤਾਬਕ ਇਹਦਾ ਐਫ I R register ਕਰਕੇ ਕਾਰਵਾਈ ਕੀਤੀ ਜਾਵੇਗੀ।
ਸਰ, ਡਰਾਈਵਰ ਦੇ ਖਿਲਾਫ ਕੀ ਕੋਈ ਐਕਸ਼ਨ?
ਹਾਂਜੀ, ਸਾਡੀ ਟੀਮ ਗਈ ਹੋਈ ਹੈ ਜੀ ਤੇ ਜਿਹੜਾ ਉਹ ਵਹੀਕਲ ਸੀਗਾ ਪਲੱਸ ਜਿਹੜਾ ਚਾਲਕ ਸੀਗਾ ਜੀ, ਤੇ ਵਹੀਕਲ ਜਿਹੜਾ ਹੈਗਾ ਉਹ ਇੰਪਾਊਂਡ ਹੋ ਚੁੱਕਿਆ, ਜਿਹੜਾ ਚਾਲਕ ਹੈਗਾ ਜੀ ਉਹਨੂੰ ਵੀ ਕਸਟਡੀ 'ਚ ਲਿਆ ਜਾ ਰਿਹਾ।
ਸਰ, ਕੀ ਕੁਝ ਨਸ਼ਾ ਵਗੈਰਾ ਤਾਂ ਨਹੀਂ ਡਰਾਈਵਰ ਨੇ ਕੀਤਾ ਸੀਗਾ?
ਨਹੀਂ ਜੀ, ਹਜੇ ਤਾਂ ਉਹਦਾ ਫਿਰ ਪਕੜਾਂਗੇ, ਉਹਦਾ ਫਿਰ ਉਸ ਤੋਂ ਬਾਅਦ ਮੈਡੀਕਲ ਹੋਊਗਾ ਜੀ, ਉਹ ਡਾਕਟਰ ਦੱਸ ਸਕਦੇ ਆ।
ਸਰ, ਤਾਂ ਇੱਕ ਵੱਡਾ ਸਵਾਲ ਕਿ ਹਾਲੇ ਤੱਕ ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ? ਇੰਨਾ ਵੱਡਾ ਹਾਦਸਾ ਸਕੂਲ ਦੇ ਵਿੱਚ ਸਵੇਰੇ ਅੱਠ ਵਜੇ ਦਾ ਹੋ ਜਾਂਦਾ ਹੈ, ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ?
ਸਕੂਲ ਇਸ ਕਰਕੇ ਵੀ ਸਕੂਲ ਦੇ ਵਿੱਚ ਜੀ ਲਗਭਗ ਤਿੰਨ ਸੌ ਤੋਂ ਸਾਢੇ ਤਿੰਨ ਸੌ ਬੱਚਾ ਪੜ੍ਹਦਾ ਆ।
ਸਵੇਰੇ ਅੱਠ ਵਜੇ ਦਾ ਇਹ ਹਾਦਸਾ ਹੋਇਆ ਹੈ, ਉਸ ਤੋਂ ਬਾਅਦ ਹਾਂ, ਹਾਂ।
ਠੀਕ ਹੈ ਜੀ। ਤੇ ਜਿਹੜੇ ਬੱ- ਜਿਹੜਾ ਤਿੰਨ ਸੌ ਬੱਚਾ ਆ, ਉਹਨਾਂ ਦੇ ਪੇਰੈਂਟਸ ਉਹਨੂੰ ਲੈਣ ਵਾਸਤੇ ਆਊਗਾ ਤਾਂ ਬੱਚੇ ਭੇਜੇ ਜਾ ਸਕਦੇ ਆ। ਜੇ ਪੇਰੈਂਟਸ ਉਹਨਾਂ ਦੇ ਕਿਤੇ ਕੋਈ ਮਸਰੂਫ ਆ, ਕੋਈ ਡਿਊਟੀ ਤੇ ਆ, ਕੋਈ ਕਿਤੇ ਆਊਟ ਆਫ ਜਲੰਧਰ ਆ, ਤਾਂ ਉਹ ਆਉਣਗੇ ਤਾਂ ਉਹ ਲੈ ਕੇ ਜਾਣਗੇ। ਪਰ ਅਦਰਵਾਈਜ਼ ਜਿਹੜਾ ਹੈਗਾ, ਇਹ ਬੱਚੇ ਜਿਹੜੇ ਹੈਗੇ ਆ, ਬੱਚਿਆਂ ਦੀ ਸੇਫਟੀ ਜਿਹੜੇ ਇਸ ਟਾਈਮ ਸਕੂਲ ਦੇ ਅੰਦਰ ਆ, ਉਹ ਵੀ ਇੱਕ ਕੰਸਰਨ ਹੈਗਾ ਜਿਹਦੇ 'ਚ ਅਸੀਂ ਮੁਸਤੈਦੀ ਨਾਲ ਲੱਗੇ ਹੋਏ ਆ। ਪਰ ਸਕੂਲ ਬੰਦ ਕਰਾਉਣਾ ਜਿਹੜਾ ਹੈਗਾ, ਅਸੀਂ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਖੜੀ ਕਰਨੀ, ਠੀਕ ਹੈ ਜੀ। ਬੱਚੇ ਦੇ ਪੇਰੈਂਟਸ ਆਉਣਗੇ ਤਾਂ ਉਹ ਲੈ ਕੇ ਜਾਣਗੇ।
ਸਰ, ਇਹ ਜਿਹੜਾ ਰੋਡ ਪੂਰੀ ਤਰ੍ਹਾਂ ਤੋਂ ਜਾਮ ਕੀਤਾ ਗਿਆ ਹੈ, ਕਿਉਂਕਿ ਲੋਕਾਂ ਨੂੰ ਵੀ ਕਾਫੀ ਪ੍ਰੋਬਲਮ ਆ ਰਹੀ ਹੈ।
ਇਹਦੇ ਬਾਰੇ ਤਾਂ ਇਹੀ ਦੱਸ ਸਕਦੇ ਆ ਜੀ ਜਿਹਨਾਂ ਨੇ ਬਲੌਕ ਕਰਾਇਆ। ਸਾਡਾ ਤਾਂ ਕੋਸ਼ਿਸ਼
ਸਰ, ਇਹਨਾਂ ਦੀ ਤਾਂ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ। ਹੁਣ ਇਨਸਾਫ ਤਾਂ ਤੁਸੀਂ ਦਿਵਾਓਗੇ ਨਾ?
ਇਨਸਾਫ ਮੈਡਮ ਜੀ, ਐਜ਼ ਪਰ ਲਾਅ ਸਾਡੀ ਜੋ ਐਫ I R the provision ਬਣਦੀ ਆ, ਉਹ ਦਰਜ ਹੋ ਰਹੀ ਆ। ਜੇ ਹੋਰ ਕੋਈ ਇਹਨਾਂ ਨੂੰ ਡਿਮਾਂਡ ਹੈਗੀ ਆ ਤਾਂ
ਡਰਾਈਵਰ ਫੜ ਲਿਆ ਗਿਆ ਹੈ ਬੱਸ ਹਿਰਾਸਤ 'ਚ, ਜੋ ਵੀ ਹੈਗਾ ਸਾਰਾ ਕੁਝ ਹੈਗਾ ਸਾਡੇ ਕੋਲੇ ਆ। ਤਾਂ ਹੁਣ ਅਹ, ਦੇਖਦੇ ਹਾਂ ਗਾਂਹ ਅਫਸਰਾਂ ਜੋ ਹੁਕਮ ਆਏਗਾ।
ਸਕੂਲ ਕਿਉਂ ਨਹੀਂ ਬੰਦ ਕਰਾਇਆ ਗਿਆ?
ਸਕੂਲ ਬੰਦ ਕਰਾਉਂਦੇ ਆ।
ਸਰ।